ਅਸੀਂ ਜਿੰਨੇ ਵੀ ਰਿਸ਼ਤੇ ਅਪਲੋਡ ਕਰਦੇ ਹਾਂ, ਹਰੇਕ ਦੇ ਉੱਪਰ ਪਰਿਵਾਰ ਦਾ ਨੰਬਰ ਲਿਖਿਆ ਹੁੰਦਾ ਹੈ। ਇਹ ਵੀਡੀਓ ਦੇ ਲਾਸਟ ਤੇ ਲਾਲ ਪੱਟੀ ਦੇ ਵਿੱਚ ਹੇਠਾਂ ਪਰਿਵਾਰ ਦਾ ਨੰਬਰ ਲਿਖ ਕੇ ਆ ਜਾਏਗਾ, ਡਾਇਰੈਕਟ ਗੱਲ ਕਰ ਸਕਦੇ ਹੋ ਆਪਣੇ ਰਿਸ਼ਤੇ ਬਾਰੇ। ਔਰ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ, WhatsApp ਤੇ ਹੈਲੋ ਲਿਖ ਕੇ ਭੇਜੋ, ਐਡ ਦਾ ਪੂਰਾ ਪ੍ਰੋਸੈਸ ਤੁਹਾਨੂੰ ਪੰਜਾਬੀ ਦੇ ਵਿੱਚ ਲਿਖ ਕੇ ਪਾ ਦਿੱਤਾ ਜਾਏਗਾ। ਬਾਕੀ ਹਰੇਕ ਰਿਸ਼ਤਾ ਤੁਹਾਡੇ ਕੋਲੇ ਪਹੁੰਚੇ, ਸਬਸਕ੍ਰਾਈਬ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਓ, ਕੋਈ ਵੀ ਰਿਸ਼ਤਾ ਮਿਸ ਨਹੀਂ ਹੋਏਗਾ, ਹਰੇਕ ਰਿਸ਼ਤਾ ਤੁਹਾਡੇ ਕੋਲੇ ਪਹੁੰਚੇਗਾ। ਤੇ ਬਾਕੀ ਜਿਹੜੇ ਮੁੰਡੇ ਦਾ ਆਪਾਂ ਰਿਸ਼ਤਾ ਲੈ ਕੇ ਆਏ ਅੱਜ, ਪੰਜ ਦੋ ਹਜ਼ਾਰ ਪੰਜ ਦੇ ਵਿੱਚ ਇਹਨਾਂ ਨੇ ਅੰਮ੍ਰਿਤ ਛਕਿਆ ਸੀ ਪੂਰੇ ਪਰਿਵਾਰ ਨੇ, ਅਠਾਰਾਂ ਵੀਹ ਸਾਲ ਹੋ ਗਏ, ਅੰਮ੍ਰਿਤਧਾਰੀ ਆ ਮੁੰਡਾ, ਨਾਮ ਸਿੰਘ, ਪਤਾ ਅੰਮ੍ਰਿਤ ਅੰਮ੍ਰਿਤਧਾਰੀ ਆ ਮੁੰਡਾ, ਪਤਾ ਬਠਿੰਡਾ ਜ਼ਿਲ੍ਹੇ ਤੋਂ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ ਆ, ਗੋਤ ਮਾਨ ਹੈ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦੀ ਹੈ, ਕੰਮ ਪੰਜ ਕਿੱਲੇ ਜ਼ਮੀਨ ਆ ਟੋਟਲ, ਢਾਈ ਢਾਈ ਕਿੱਲੇ ਆਉਂਦੇ ਆ ਤੇ ਟਰਾਂਸਪੋਰਟਿੰਗ ਦਾ ਕੰਮ ਹੈ ਇਹਨਾਂ ਦਾ, ਟਰੱਕਿੰਗ ਦਾ। ਤੇ ਵੱਡਾ ਭਰਾ ਨੌਕਰੀ ਕਰਦਾ। ਕੁੜੀ ਵਰਕ ਪਰਮਿਟ ਤੇ ਹੋਵੇ ਜਾਂ ਕੈਨੇਡਾ ਪੀ ਆਰ ਹੋਵੇ ਜਾਂ ਘਰੇਲੂ ਪੰਜਾਬ ਤੋਂ ਹੋਵੇ, ਗੁਰਸਿੱਖ ਪਰਿਵਾਰ ਹੋਵੇ ਤੇ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਆ, ਡਾਇਰੈਕਟ ਗੱਲ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ।